ਉਹ ਤਾਂ ਉਹਦੇ ਕਰੈਕਟਰ ਦੇ ਉੱਤੇ ਕੁਝ ਉਂਗਲੀਆਂ ਉਠਾਈਆਂ ਗਈਆਂ, ਲੇਕਿਨ ਉਹ ਬੰਦੇ ਨੇ ਕਲੀਅਰ ਕਰ ਲੈਣੀਆਂ। ਬਹੁਤ ਅੱਛੀ ਨੇਚਰ ਦਾ ਮਾਲਕ ਹੈ ਔਰ ਬੜੀ ਅੱਛੀ ਸੋਚ ਦਾ ਮਾਲਕ ਹੈ।
ਬੰਦਿਆਂ ਦੀ ਗੱਲ ਸੁਣਦੇ ਨੇ। ਬੈਂਸ ਸਾਹਿਬ ਸਾਡੇ ਅਜਮਾਏ ਬੰਦੇ ਨੇ। ਅਸੀਂ ਉਹਨਾਂ ਨੂੰ ਬੜੇ ਸਾਲਾਂ ਤੋਂ ਜਾਣਦੇ ਹਾਂ। ਜ਼ਰੂਰ ਸਾਡੇ ਪਾਸੇ ਐਮਐਲਏ ਨਹੀਂ ਸੀ ਕਰਨ, ਪਰ ਕਿਸੇ ਵੀ ਪਾਸੇ ਤੋਂ ਕੋਈ ਬੰਦਾ ਉਹਨਾਂ ਦੇ ਕੋਲ ਜਾਂਦਾ ਹੈ ਤੇ ਉਹ ਉਹਨੂੰ ਆਪਣੇ ਮੁਹੱਲੇ, ਆਪਣੇ ਏਰੀਆ ਦਾ ਬੰਦਾ ਸਮਝ ਕੇ ਉਹਦਾ ਕੰਮ ਕਰਦੇ ਨੇ। ਕਿਸੇ ਨੂੰ ਉਹਨਾਂ ਨੇ ਕਦੀ ਕੋਈ ਨਾ ਨਹੀਂ ਕੀਤੀ ਔਰ ਹਮੇਸ਼ਾ ਨਾਲ ਖੜਦੇ ਨੇ ਜਿਹੜਾ ਬੰਦਾ ਉਹਨਾਂ ਦੇ ਕੋਲ ਜਾਂਦਾ ਵਾ, ਔਰ ਕੰਮ ਕਰਦੇ ਨੇ। ਸਭ ਤੋਂ ਵਧੀਆ, ਬਹੁਤ ਵਧੀਆ ਕੰਮ ਕਰਦੇ ਨੇ। ਬਾਕੀ ਜਿਹੜੇ MP ਅਜੇ ਤੱਕ ਚੁਣੇ ਗਏ ਨੇ, ਮੈਂ ਤਾਂ ਇਹੀ ਕਹਾਂਗਾ ਵੀ ਉਹ ਲੁਧਿਆਣੇ ਰਹਿੰਦੇ ਹੀ ਘੱਟ ਨੇ ਤੇ ਬੈਂਸ ਸਾਹਿਬ ਤਾਂ ਹਮੇਸ਼ਾ ਲੁਧਿਆਣੇ ਹੀ ਸਾਨੂੰ ਨਜ਼ਰ ਆਉਂਦੇ ਨੇ।
ਮਤਲਬ ਲੁਧਿਆਣੇ ਕਦੇ ਨਜ਼ਰ ਆਏ ਨਹੀਂ ਆਏ, ਹੈ ਲੁਧਿਆਣੇ ਦੇ ਆ। ਹੁਣ ਨਜ਼ਰ ਆ ਰਹੇ ਆ, ਹੁਣ ਬੜੇ ਐਕਟਿਵ ਹੋ ਗਏ ਇੱਕੋ ਦਮ ਹੀ।
ਉਹ ਹੁਣ ਮੈਂ ਹੁਣ ਜਿਹੜੇ MP ਨੇ, ਮੈਂ ਹੁਣ
ਉਹ 2 ਮਹੀਨੇ ਵਾਸਤੇ ਐਕਟਿਵ ਹੋਣਾ ਹੀ ਹੋਣਾ, ਕਿਉਂਕਿ ਹੁਣ ਟਾਈਮ ਹੈ ਉਹਨਾਂ ਦਾ। ਲੇਕਿਨ ਬੈਂਸ ਸਾਹਿਬ ਤਾਂ 15 ਸਾਲ ਤੋਂ ਇੱਥੇ ਸਾਡੇ ਐਮਐਲਏ ਵੀ ਰਹੇ ਨੇ, ਬਹੁਤ ਵਧੀਆ ਕੈਂਡੀਡੇਟ ਹੈ। ਇੱਕ ਵਾਰੀ ਇਹਨਾਂ ਨੂੰ ਅਜਮਾ ਲੈਣਾ ਚਾਹੀਦਾ ਬੀਜੇਪੀ ਨੂੰ, ਜੋ ਮਰਜ਼ੀ ਹੈ, ਇਹਨਾਂ ਨੂੰ ਟਿਕਟ ਦੇ ਦੇਣੀ ਚਾਹੀਦੀ ਹੈ।
ਇਹ ਤੁਹਾਡੇ ਸਾਰਿਆਂ ਦੇ ਆਪੇ ਗੱਲਾਂ ਬਾਤਾਂ ਕਰਦੇ ਆ ਇੱਕੋ ਦਮ ਹੀ
ਦੇਖ ਕੇ ਪਤਾ ਲੱਗਦਾ ਸਾਨੂੰ, ਮਾਹੌਲ ਦੇ ਹਿਸਾਬ ਨਾਲ ਅਸੀਂ ਦੇਖਦੇ ਹਾਂ। ਅਸੀਂ ਰੋਜ਼ ਇੱਥੇ ਲੋਕਾਂ ਦੀਆਂ ਗੱਲਾਂ ਸੁਣਦੇ, ਸਾਨੂੰ ਰਿਜ਼ਲਟ ਪਹਿਲਾਂ ਪਤਾ ਲੱਗ ਜਾਂਦਾ ਜਿੱਤੇਗਾ ਕੌਣ, ਕਿਉਂਕਿ ਉਹ ਲੋਕ ਹਿਸਾਬ ਨਾਲ ਲੋਕਾਂ ਦੇ ਵਿਊਜ਼ ਹੋ ਜਾਂਦੇ ਆ। ਜਿਵੇਂ ਵੀ ਉਹ ਲੋਕੀ ਕਹਿੰਦੇ ਆ ਨਾ, ਇਹ ਹਰ ਮਤਲਬ ਕਿ ਬੰਦੇ ਦੇ ਮਨ 'ਚ ਹੈਗਾ ਵੀ ਇੱਕ ਮੌਕਾ ਬੈਂਸ ਸਾਹਿਬ ਨੂੰ ਦਿੱਤਾ ਜਾਵੇ, ਤਾਂ ਕਿ ਬੈਂਸ ਸਾਹਿਬ ਜਿਹੜੇ ਆ ਲੋਕਾਂ ਦੇ ਸਾਰੇ ਸ਼ਹਿਰ ਲੁਧਿਆਣੇ ਦੇ ਕੰਮ ਕਰਾ ਕੇ ਸਾਨੂੰ ਕਰਨਗੇ। ਔਰ ਬੀਜੇਪੀ ਦਾ ਕੈਂਡੀਡੇਟ ਇਸ ਟਾਈਮ ਜਿੱਤਣ ਦੀ ਬੜੀ ਪੋਜੀਸ਼ਨ 'ਚ ਹੈ। ਉਸ ਹਿਸਾਬ ਨਾਲ ਤਾਂ ਬੈਂਸ ਸਾਹਿਬ ਹੀ ਚਾਹੀਦੇ ਆ, ਸਾਡੇ ਮਸ਼ਹੂਰ ਕੈਂਡੀਡੇਟ ਨੇ।
ਤੁਹਾਨੂੰ ਲੱਗਦਾ ਵੀ ਲੁਧਿਆਣੇ ਦੀ ਜਿਹੜਾ ਪੂਰੀ ਤਰੀਕੇ ਨਾਲ ਸ਼ਕਲ ਬਦਲ ਸਕਦੀ ਹੈ? ਕਹਿੰਦੇ ਤਾਂ ਸਮਾਰਟ ਸਿਟੀ, ਪਰ ਸਮਾਰਟ ਸਿਟੀ ਬਣ ਸਕਦਾ ਜੇ ਇਹੋ ਜਿਹਾ ਸਿਆਸਤਦਾਨ ਆ ਜਾਏ ਤਾਂ।
ਹਾਂ, ਸਮਾਰਟ ਸਿਟੀ ਕਹਿੰਦੇ ਆ, ਹੈ ਕਿਸੇ ਪਾਸਿਓਂ ਵੀ ਨਹੀਂ ਹੈਗਾ, ਲੇਕਿਨ ਜੇ ਇਦਾਂ ਦਾ ਬੰਦਾ ਲਿਆਓਗੇ, ਉਹ ਜ਼ਿੰਮੇਵਾਰੀ ਨਾਲ ਕੰਮ ਕਰਨਗੇ ਤੇ ਬਣ ਵੀ ਜਾਏਗਾ, ਕਿਉਂਕਿ ਇਹ ਹੱਬ ਹੈ। ਇਹ ਜਿਹੜਾ ਪੰਜਾਬ ਦਾ ਹੱਬ ਹੈ ਸਾਡਾ ਲੁਧਿਆਣਾ, ਇਹਦੇ 'ਚ ਕਾਰੋਬਾਰ ਬਹੁਤ ਹੈ। ਇਹ ਕਾਰੋਬਾਰੀ ਨੇ। ਇਹ ਦੋਨਾਂ ਭਰਾਵਾਂ ਨੇ ਪਹਿਲਾਂ ਬੜੀ ਸੇਵਾ ਕੀਤੀ ਹੈ, ਐਸੀ ਕੋਈ ਗੱਲ ਨਹੀਂ, ਇਹਨਾਂ ਨੂੰ ਟਿਕਟ ਦੇ ਦੇਣੀ ਚਾਹੀਦੀ ਹੈ, ਮੈਂ ਤਾਂ ਇਹੀ ਕਹੂੰਗਾ। ਮੇਰੀ
ਤੁਸੀਂ ਕਿਹਨੂੰ ਦੇਖਦੇ ਹੋ ਜੀ?
ਠੀਕ, ਬੈਂਸ ਬਹੁਤ ਖੜਨ ਵਾਲੇ ਬੰਦੇ ਜੀ, ਬਹੁਤ ਅੱਛੇ। ਕਈ ਉਹਨਾਂ ਨੇ ਕੰਮ ਕਰਾਏ, ਬਹੁਤ ਕੰਮ ਕਰਾਏ ਉਹਨਾਂ ਨੇ ਲੋਕਾਂ ਦੇ। ਮੈਂ ਕਹਿੰਦਾ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ।
ਹੋਰ ਕਿਸੇ ਨੂੰ ਮੌਕਾ ਨਹੀਂ ਦੇਣਾ ਚਾਹੀਦਾ?
ਮੌਕੇ ਤਾਂ ਹੁਣ ਜਿਹੜਾ ਬੰਦਾ ਕੋਈ ਕੰਮ ਆਂਦਾ, ਆਪੇ ਪਤਾ ਲੱਗਦਾ ਜੀ ਉਹਨਾਂ ਦਾ। ਇਹਨੂੰ ਮੌਕਾ ਦੇਣਾ ਚਾਹੀਦਾ ਜੀ।
ਛੋਟੇ ਲੈਵਲ ਤੇ ਅਜਮਾਏ ਹੋਏ ਬੰਦੇ ਨੇ ਇਹ। ਕੁਝ ਜਿੱਦਾਂ ਮਰਜ਼ੀ ਹੈ, ਬੈਂਸ ਸਾਹਿਬ ਬੰਦੇ ਵਧੀਆ ਹੈ। ਜੋ ਮਰਜ਼ੀ ਕਰੋ ਤੁਸੀਂ, ਇੱਕ ਵਾਰੀ ਟਿਕਟ ਮੈਂ ਤਾਂ ਕਹਿੰਦਾ ਦੇ ਦੇਣੀ ਚਾਹੀਦੀ ਹੈ ਇਹਨਾਂ ਨੂੰ।
ਤਾਂ ਤੁਸੀਂ ਕਿਹਨੂੰ ਦੇਖਦੇ ਹੋ ਜੀ?
ਸਰ, ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕੁੰਵਰਜੋਤ ਜੀ, ਮੈਂ ਕਾਫੀ ਸਮਾਂ ਮੈਂ ਰਜਿੰਦਰ ਕੌਰ ਬੁਲਾਰਾ ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਦੇਖਿਆ, ਸਾਨੂੰ ਕੋਈ MP ਮਿਲਿਆ ਹੀ ਨਹੀਂ ਗਰਾਊਂਡ ਲੈਵਲ ਦਾ। ਜੇ ਲੋਕਲ ਸਾਡੇ ਬੈਂਸ ਸਾਹਿਬ ਨੇ, ਲੋਕਲ ਗਰਾਊਂਡ ਲੈਵਲ ਦੇ ਬੰਦੇ ਨੇ, ਮੈਂ ਪਾਰਟੀ ਤੋਂ ਉੱਚਾ ਉੱਠ ਕੇ ਗੱਲ ਕਰਨੀ ਚਾਹਾਂਗਾ, ਜੇ ਇਹਨਾਂ ਨੂੰ ਟਿਕਟ ਦਿੱਤੀ ਜਾਂਦੀ ਆ ਤਾਂ ਚੰਗੇ ਭਾਗ ਹੋਣਗੇ ਲੁਧਿਆਣੇ ਦੇ ਵੀ ਸਾਨੂੰ ਵਧੀਆ MP ਮਿਲ ਗਿਆ, ਗਰਾਊਂਡ ਲੈਵਲ ਤੇ ਹਰ ਬੰਦੇ ਨਾਲ ਜੁੜਿਆ। ਜਿੰਨੇ ਵੀ MP ਨੇ, ਇਹ ਤਾਂ ਪਹਿਲਾਂ ਕਿਸੇ ਦਾ ਫੋਨ ਨਹੀਂ ਚੁੱਕਦੇ ਸੀਗੇ ਤੇ ਹੁਣ WhatsApp group ਬਣਾਈ ਫਿਰਦੇ ਨੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਆਮ ਜਨਤਾ ਨੂੰ ਵੀ ਇਸ ਵਾਰੀ ਇਹਨਾਂ ਨੂੰ ਜਵਾਬ ਦੇ ਦਿਓ ਵੀ ਹੁਣ ਵੋਟਾਂ ਜਿਹੜੀਆਂ ਪੈਣੀਆਂ ਨੇ ਨਾ, ਕੰਮ ਨੂੰ ਪੈਣੀਆਂ ਨੇ, ਗਰਾਊਂਡ ਲੈਵਲ ਤੇ ਪੈਣੀਆਂ ਨੇ। ਤੁਸੀਂ ਨੰਬਰ ਵੰਡੀ ਚਲੋ, ਰਾਸ਼ਨ ਵੰਡੀ ਚਲੋ, ਜੋ ਮਰਜ਼ੀ ਕਰ ਲਓ, ਜਿਹੜੀਆਂ ਵੋਟਾਂ ਪੈਣਗੀਆਂ ਪਾਰਟੀ ਤੋਂ ਉੱਚਾ ਉੱਠ ਕੇ ਵੋਟ ਪਾਇਓ, ਬੰਦੇ ਨੂੰ ਵੋਟ ਪਾਇਓ, ਨਾ ਕਿ ਕਿਸੇ ਪਾਰਟੀ ਨੂੰ ਵੋਟ ਪਾਇਓ।
ਮਤਲਬ ਤੁਸੀਂ ਕਹਿ ਰਹੇ ਹੋ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਹੁਣ ਬੰਦੇ ਨੂੰ ਦੇਖ ਕੇ ਵੋਟ ਪੈਣੀ ਚਾਹੀਦੀ ਹੈ। ਅੱਗੇ ਅਸੀਂ ਪਾਰਟੀਆਂ ਦੇ ਪੱਕੇ ਹੋ ਜਾਂਦੇ ਸੀ, ਅਸੀਂ ਕਹਿੰਦੇ ਸੀ ਜਿਹੜਾ ਮਰਜ਼ੀ ਖੜਾ ਦਿਓ, ਅਸੀਂ ਤਾਂ ਪਾਰਟੀ ਨੂੰ ਵੀ ਵੋਟ ਪਾਣੀ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਸਿਰਫ ਬੰਦੇ ਦਾ ਨਿਸ਼ਕਾਮ ਸੇਵਾਦਾਰ ਜੇ ਹੈਗੇ ਬੈਂਸ ਸਾਹਿਬ, ਹਰ ਇੱਕ ਨਾਲ ਚੱਲਦੇ ਨੇ। ਮੈਂ ਦੇਖਿਆ, ਜਦ ਕਿ ਮੈਨੂੰ ਜਾਣਦੇ ਤੱਕ ਨਹੀਂ, ਮੈਂ ਇੱਕ ਦੋ ਕੰਮ ਕਹੇ, ਮੇਰੇ ਫੋਨ ਤੇ ਕੰਮ ਕਰਾਤੇ। ਲੋਕਲ ਐਮਐਲਏ ਵੀ ਮੈਂ ਦੇਖਦਾ, ਜੋ ਸਿਸਟਮ ਮੈਂ ਦੇਖਦਾ ਵਾਂ, ਇਹ ਪਾਰਟੀਆਂ ਨੂੰ ਦੇਖਦੇ ਨੇ ਲੋਕ। ਇਹ ਪਾਰਟੀਆਂ ਨੂੰ ਉੱਚਾ ਉੱਠ ਕੇ ਬੈਂਸ ਸਾਹਿਬ ਦੀ ਸਪੋਰਟ ਕਰੋ, ਨਿਸ਼ਕਾਮ ਸੇਵਾਦਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।